ਅਸੀਂ ਅੱਜ ਜੋ ਸ਼੍ਰੀ ਅਕਾਲ ਤਖਬਾ ਬਾਇਆ ਉੱਥੇ ਸਾਨੂੰ ਆ ਹੌਸਲਾ ਦਿੱਤਾ ਗਿਆ ਤਾਂ ਸਪੋਰਟ ਦਿੱਤਾ ਗਿਆ ਕਿ ਜਿਹੜੇ ਸਾਡੇ ਵੱਡੇ ਵੀਰ ਹੈ ਉਹ ਸਾਡੇ ਨਾਲ ਆ ਉਹ ਸਾਨੂੰ ਫੁੱਲ ਸਪੋਰਟ ਕਰ ਰਹੇ ਹੈਗੇ ਚਾਹੇ ਪ੍ਰਸ਼ਾਸਨਿਕ ਤੌਰ ਤੇ ਹੋਵੇ ਚਾਹੇ ਕਿਸੇ ਵੀ ਤੌਰ ਤੇ ਹੋਵੇ ਉਹਨਾਂ ਨੇ ਸਾਨੂੰ ਆ ਕਿਹਾ ਕਿ ਪੂਰੀ ਜਥੇਬੰਦੀ ਸਿੱਖ ਜਥੇਬੰਦੀ ਸਾਡੇ ਨਾਲ ਹੈ ਮੈਡਮ ਤਾਂ ਉੱਥੇ ਜਿਸ ਤਰੀਕੇ ਨਾਲ ਬੱਦਲ ਹੋਈਆਂ ਤੁਸੀਂ ਕਿਵੇਂ ਵੇਖਦੇ ਹੋ ਕਿ ਕੀ ਇਹਦੇ ਵਿੱਚ ਗਲਤ ਰਿਹਾ ਸਰ ਪਹਿਲੀ ਗੱਲ ਜਿਹੜਾ ਪ੍ਰੋਫੈਟ ਵਿਜੇਂਦਰ ਸਿੰਘ ਉਹ ਸਾਡੇ ਪੂਰੇ 크ਿਸਚੀਅਨਿਟੀ ਉੱਤੇ ਕਲੰਕ ਹੈ ਉਸ ਆਦਮੀ ਨੇ ਪੂਰੀ 크ਿਸਚੀਅਨਿਟੀ ਨੂੰ ਬਦਨਾਮ ਕਰਕੇ ਰੱਖਿਆ ਹੋਇਆ ਹੈ ਜਿੱਦ ਕਰਕੇ ਸਾਰੇ ਬਦਨਾਮ ਹੋ ਰਹੇ ਹੈ ਕਿਉਂਕਿ ਉਹਨੇ ਇੱਕ ਇੱਕ ਧਰਮ ਦੀ ਆੜ ਦੇ ਵਿੱਚ ਆ ਕੇ ਗਲਤ ਕੰਮ ਕੀਤੇ ਕੁੜੀਆਂ ਦੇ ਨਾਲ ਗਲਤ ਕੀਤਾ ਉੱਥੇ ਲੇਡੀਜ਼ ਦੇ ਨਾਲ ਮਾਰਕੋਟਾਈ ਕੀਤੀ ਕੁੜੀਆਂ ਦੇ ਨਾਲ ਸੈਕਸ਼ੂਅਲ ਹੈਰੈਸਮੈਂਟ ਕੀਤੀ ਜੋ ਕਿ ਇੱਕ ਉਹਨੇ ਧਰਮ ਦੇ ਆੜ ਦੇ ਵਿੱਚ ਕੀਤੀ ਸੀ ਤੁਹਾਡੇ ਵਿੱਚ ਕਿੰਨੀਆਂ ਕੁੜੀਆਂ ਉੱਥੇ ਹੋਣ ਬਹੁਤ ਜ਼ਿਆਦਾ ਲੜਕੀਆਂ ਹੋਰ ਵੀ ਹੈਗੀਆਂ ਉੱਥੇ ਉਹਨਾਂ ਨੇ ਕੀ ਕਰਦੀਆਂ ਸਾਹਮਣੇ ਨਹੀਂ ਆ ਰਹੀ ਕੋਈ ਡਰਿਆ ਜਾਂਦਾ ਜਾਂਦਾ ਸਾਹਮਣੇ ਆਉਂਦੇ ਉਹਨਾਂ ਨੂੰ ਬਹੁਤ ਜ਼ਿਆਦਾ ਡਰਾਇਆ ਜਾਂਦਾ ਸੀ ਸਾਫ਼ ਜਿੱਦਾਂ ਮੈਨੂੰ ਕਿਹਾ ਜਾਂਦਾ ਸੀ ਕਿ ਤੇਰੇ ਥ੍ਰੈਟ ਦਿੱਤੇ ਜਾਂਦੇ ਸੀ ਕਿ ਤੁਹਾਡੇ ਪੇਰੈਂਟਸ ਨੂੰ ਮਰਵਾ ਦਾਂਗੇ ਤੁਹਾਡੀ ਫੈਮਿਲੀ ਨੂੰ ਮਰਵਾ ਦਾਂਗੇ ਤੁਹਾਨੂੰ ਮਰਵਾ ਦਾਂਗੇ ਦਫਨਾ ਦਾਂਗੇ ਉਹੀ ਥ੍ਰੈਟ ਉਹਨਾਂ ਨੂੰ ਵੀ ਦਿੱਤੇ ਜਾਂਦੇ ਸੀ ਸਾਇਆ ਕਿਸ ਤਰ੍ਹਾਂ ਜਾਂਦਾ ਲੜਕੀਆਂ ਕੋਈ ਲਾਲਚ ਕੀਤਾ ਜਾਂਦਾ ਸੀ ਪਹਿਲੇ 15 ਹੋਏ ਸੀ ਉਸ ਤਰ੍ਹਾਂ ਵਿੱਚ ਨਹੀਂ ਸਰ ਐਕਚੁਅਲੀ ਮੈਂ ਖੁਦ 크ਿਸਚੀਅਨਿਟੀ ਦੇ ਵਿੱਚ ਸੀਗੇ ਐਂਡ ਉੱਥੇ ਜਿਹੜੇ ਜਾਣਦੇ ਆਪਣੇ ਖੁਦ ਇੱਕ ਫੇਥ ਦੇ ਨਾਲ ਇੱਕ ٹرسٹ ਦੇ ਨਾਲ ਜਾਣਦੇ ਆ ਕਿ ਸ਼ਾਇਦ ਆ ਵੀ ਰੱਬ ਦਾ ਘਰ ਹੈਗਾ ਆ ਬਟ ਆ ਚੀਜ਼ ਐਦਾ ਹੈਗੀ ਆ ਕਿ ਉੱਥੇ ਸਿਰਫ ਉਹੀ ਜਿਹੜੀ ਹੈਗੀ ਉਹਨੇ ਡੇਰਾ ਬਣਾ ਰੱਖਿਆ ਸੀ ਜਿੱਥੇ ਸਾਰੀਆਂ ਚੀਜ਼ਾਂ ਗਲਤ ਕਰਦਾ ਸੀ ਧਰਮ ਦੀ ਆੜ ਦੇ ਵਿੱਚ ਸਰ ਅ ਅੱਜ ਸਾਨੂੰ ਕ੍ਰਿਸ਼ਚਨ ਪਾਈ ਸਾਰਾ ਆ ਕਹਿੰਦਾ ਹੈ ਗਾਇਸ ਕਿ ਤੁਸੀਂ ਇੱਧਰ-ਇੱਧਰ ਜਾ ਕੇ ਹੈਲਪ ਮੰਗਦੇ ਹੋ ਸਰ ਪਹਿਲੀ ਗੱਲ ਜੇ ਸਾਨੂੰ ਸਾਡੇ 크੍ਰਿਸਚੀਅਨਿਟੀ ਦੇ ਸਾਡੇ ਬ੍ਰਦਰਸ ਤੋਂ ਹੀ ਹੈਲਪ ਜੇ ਮਿਲੀ ਹੁੰਦੀ ਜਾਂ ਸਾਨੂੰ ਆ ਕੇ ਕਿਸੇ ਨੇ ਪੁੱਛਿਆ ਹੁੰਦਾ ਸਾਨੂੰ ਆਨ ਦੀ ਹੈ ਕਿਸੇ ਤੋਂ ਮਦਦ ਲੈਣ ਦੀ ਲੋੜ ਨਹੀਂ ਸੀ ਪਹਿਲੀ ਗੱਲ ਸਾਨੂੰ ਆ ਕਿਹਾ ਗਿਆ ਇਹ ਅਸੀਂ ਸੁਣਿਆ ਵੀ ਆ ਕਿ ਪੰਜਾਬ ਦੇ ਵਿੱਚ ਰਹਿਣ ਵਾਲੀਆਂ ਕੁੜੀਆਂ ਮਾਤਾਵਾਂ ਕਿ ਸਾਰੀਆਂ ਭੈਣਾਂ ਹੈਗੀਆਂ ਆ ਜੋ ਕਿ ਅਸਰ ਨੂੰ ਵੀਰ ਜੀ ਹੋਣਾ ਨੇ ਵੀ ਕਿਹਾ ਆ ਇਸ ਲਈ ਅਸੀਂ ਆਏ ਕਿ ਹੁਣ ਸਾਨੂੰ ਕ੍ਰਿਸਚਨਪੁਰ ਚੌਰਾਹ ਕਹਿ ਰਿਹਾ ਵਕਿ ਤੁਸੀਂ ਮਦਦ ਲਈ ਤੁਸੀਂ ਸਾਡੇ ਕੋਲ ਨਹੀਂ ਆਏ ਪਰ ਉਸ ਟਾਈਮ ਉਹਨਾਂ ਨੇ ਉਹਨਾਂ ਦੀ ਸਪੋਰਟ ਕੀਤੀ ਜੋ ਬੰਦਾ ਗਲਤ ਸੀ ਜਦ ਅਸੀਂ ਸੱਚ ਦੇ ਲਈ ਆਵਾਜ਼ ਉਠਾਈ ਉਦੋਂ ਸਾਡੇ ਨਾਲ ਕੋਈ ਨਹੀਂ ਖੜਾ ਸੀ ਸਿਵਾਏ ਵੀਰ ਜੀ ਹੋਣਾ ਦੇ ਬਰਾਬਰ ਹੁਣ ਜਦੋਂ ਸਾਨੂੰ ਸੀ ਵੀਰੇ ਕੀ ਉਹਨਾਂ ਨੇ ਆਹੀ ਚਠੇਦਾਰ ਸਾਹਿਬ ਨੇ ਆਹੀ ਕਿਹਾ ਹੈ ਗਏ ਕਿ ਤੁਸੀਂ ਚਿੰਤਾ ਨਹੀਂ ਕਰਨੀ ਤੁਸੀਂ ਸਾਡੀਆਂ ਭੈਣਾਂ ਹੈਗੀਆਂ ਅਸੀਂ ਤੁਹਾਡੇ ਨਾਲ ਅੰਤ ਤੱਕ ਖੜੇ ਰਵਾਂਗੇ ਜਦ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਭੈਣਾਂ ਨੂੰ ਅਪੀਲ ਕਰਾਂ ਜੋ ਜਿਹੜੇ ਹੋਰ ਪੀੜਤ ਹੈਗੇ ਜਿਹੜੇ ਸਾਹਮਣੇ ਨਹੀਂ ਆ ਰਹੇ ਮੈਂ ਉਹਨਾਂ ਨੂੰ ਆਹੀ ਕਹਿਣਾ ਚਾਹੂੰਗੀ ਕਿ ਤੁਸੀਂ ਵੀ ਸਾਹਮਣੇ ਆਓ ਕਿ ਤੁਹਾਨੂੰ ਵੀ ਸਪੋਰਟ ਦਿੱਤੀ ਜਾਊਗੀ ਤੁਸੀਂ ਥੋੜੀ ਜੀ ਹਿੰਮਤ ਕਰਕੇ ਬਸ ਸਾਹਮਣੇ ਆ ਜਾਓ ਲੱਗਦਾ ਕਿ ਤੁਸੀਂ ਦਾਦਾ ਦੀ ਠੋਕਰਾ ਖਾਧੀ ਕਿਤੇ ਨੁਸਾਫੀ ਮਿਲਿਆ ਪ੍ਰਸ਼ਾਸਨ ਦਾ ਵੀ ਦਰਵਾਜ਼ਾ ਖੜਕਾਇਆ ਸੀ ਇਸੇ ਕਰਕੇ ਅੱਜ ਕੱਲ੍ਹ ਤੱਕ ਸਭ ਤੁਸੀਂ ਪਹੁੰਚੇ ਜੀ ਸਰ ਬਹੁਤ ਜ਼ਿਆਦਾ ਕਦੀ ਅਸੀਂ ਕਿਤੇ ਜਾਂਦੇ ਸੀ ਮੇਰੀ ਛੋਟੀ ਜੀ ਬੇਟੀ ਐ ਮੈਨੂੰ ਲੈ ਕੇ ਕਦੀ ਕਿਤੇ ਜਾਂਦੇ ਸੀ ਕਦੀ ਕਿਤੇ ਕਿ ਥ੍ਰੈਟ ਅੰਨੇ ਜ਼ਿਆਦਾ ਆਉਂਦੇ ਸੀ ਪਰ ਕਈਆਂ ਨੇ ਸਾਡੀ ਹੈਲਪ ਕੀਤੀ ਤੇ ਕਈ ਤਾਂ ਦੇਖ ਕੇ ਇਗਨੋਰ ਕਰ ਦਿੰਦੇ ਹੁੰਦੇ ਸੀ ਇਹ ਚੀਜ਼ਾਂ ਨੂੰ ਪਰ ਅੱਜ ਜਦ ਅਸੀਂ ਇੱਥੇ ਆਏ ਤੇ ਸਾਨੂੰ ਪੂਰਾ ਪੋਰਟ ਦਿੱਤਾ ਗਿਆ ਹੈ ਕਿ ਚਾਹੇ ਪ੍ਰਸ਼ਾਸਨਿਕ ਤੌਰ ਤੇ ਹੋਵੇ ਅਸੀਂ ਤੁਹਾਡੀ ਫੁੱਲ ਸਪੋਰਟ ਕਰਾਂਗੇ ਪਰ ਲੱਗਦਾ ਕਿ ਤੁਹਾਡੇ ਪਰਿਵਾਰ ਨੂੰ ਧਮਕਾਇਆ ਜਾ ਰਿਹਾ ਸੀ ਜਨੂ ਮਰਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਕਿ ਜੇ ਤੁਸੀਂ মিডিਏ ਦੇ ਸਾਹਮਣੇ ਜਾ ਪ੍ਰਸ਼ਾਸਨ ਨੂੰ ਕੰਪਲੀਟ ਕਰੋਗੇ ਮੈਂ ਇੱਕ ਬੇਨਤੀ ਕਰਾਂ ਆ ਜਿਹੜੀ ਤੁਸੀਂ ਇਹ ਗੱਲ ਪੁੱਛੀ ਹੈਗੀ ਆ ਆ ਜਦੋਂ ਇਹ ਕਨਵੈਕਸ਼ਨ ਹੋਈ ਹੈ ਕੱਲ ਕੋਰਟ ਦੇ ਵਿੱਚ ਘੱਟੋ ਘੱਟ 500 ਬੰਦਾ ਬਰਜਿੰਦਰ ਪਾਸਟਰ ਨੇ ਤਿਆਰ ਕੀਤਾ ਹੋਇਆ ਸੀਗਾ ਪ੍ਰਸ਼ਾਸਨ ਨੇ ਦੋ ਬੱਸਾਂ ਜਿਹੜੀਆਂ ਹੈਗੀਆਂ ਦੋ ਤਿੰਨ ਬੱਸਾਂ ਜਿਹੜੀਆਂ ਹੈਗੀਆਂ ਉਹ ਖੜੇ ਰੋਕੀਆਂ ਸਾਨੂੰ ਵਿਸ਼ਵਾਸ ਹੈ ਵੀਰ ਜੀ ਦੇ ਸਾਨੂੰ ਹੌਸਲਾ ਦਿੱਤਾ ਤੇ ਸਾਨੂੰ ਵਿਸ਼ਵਾਸ ਹੈ ਜਦ ਅਸੀਂ ਖੜੇ ਆ ਸਾਨੂੰ ਬਨਿਆਏ ਜਰੂਰ ਮਿਲੇਗਾ ਹਾਂ ਇੱਕ ਵਾਰੀ ਕਿੰਨਾ ਟੋਕੇ ਦੀ ਜਿਹੜੀ ਤੁਹਾਡੀ ਵੀਡੀਓ ਬਾਹਰ ਲੋਕੀ ਕੀ ਪੂਰੀ ਸਚਾਈ ਵੀਡੀਓ ਦੇ ਪਿੱਛੇ ਹੀ ਉਹ ਦੱਸਿਆ ਜਾ ਰਿਹਾ ਕਿ ਡਿਟਿੰਗ ਕੀਤੀ ਗਈ ਹੈ ਵੀਡੀਓ ਨਹੀਂ ਨਹੀਂ ਉਹ ਵੀਡੀਓ ਬਿਲਕੁਲ オリジナル ਵੀਡੀਓ ਹੈ ਤੇ ਉਹਦੇ ਵਿੱਚ ਜੋ ਕੁਝ ਹੋਇਆ ਹੈ ਉਹ ਬਿਲਕੁਲ ਜੋ ਵੀ ਬੋਲਿਆ ਗਿਆ ਹੈ ਪਹਿਲੇ ਇੰਟਰਵਿਊ ਵਿੱਚ ਵੀ ਉਹ ਸਾਰਾ ਸਹੀ ਸੀਗਾ ਤੇ ਉਹ ਚੀਜ਼ਾਂ ਜਦ ਹੁਣ ਨਿਕਲ ਕੇ ਆਈਆਂ ਬਹੁਤ ਉਹ ਬੱਚੇ ਵੀ ਦਬਾਅ ਵਿੱਚ ਨੇ ਉਹ ਅੱਗੇ ਨਹੀਂ ਆ ਰਹੇ ਪਰ ਮੇਰਾ ਵਿਸ਼ਵਾਸ ਹੈ ਕਿ ਮੈਂ ਨਿਆਂੇ ਪਾਵਾਂਗੀ ਤੇ ਸਭ ਕੁਝ ਜਿਹੜਾ ਸੱਚ ਆ ਸਾਹਮਣੇ ਆਏਗਾ ਗੱਲ ਹੋਈ ਕੀ ਸੀ ਉਹਨਾਂ ਜਿਹੜੀ ਵੀਡੀਓ ਆ ਅੱਜ ਤੱਕ ਕਵੰਦੀਆਂ ਚੋਂਦਨ ਗੱਲ ਕੀ ਹੋਈ ਸੀ ਅਸਲ ਚ ਉਸ ਦਿਨ ਉਹ ਜਿਹੜਾ ਬੱਚਾ ਸਾਡੇ ਨਾਲ ਸੇਵਾ ਕਰਦਾ ਸੀਗਾ ਉਹਦੀ ਫੈਮਿਲੀ ਨੂੰ ਲੈ ਕੇ ਗੱਲ ਸੀ ਦੀ ਸਿਸਟਮ ਨੂੰ ਲੈ ਕੇ ਗੱਲ ਸੀਗੀ ਕੁਝ ਅਜੀਬੀਆਂ ਚੀਜ਼ਾਂ ਹੋ ਰਹੀਆਂ ਸੀ ਜੋ ਉਸ ਨੋਟਿਸਿਜ਼ ਆ ਰਹੀਆਂ ਸੀਗੀਆਂ ਤੇ ਜਦ ਉਸ ਦੇ ਖਿਲਾਫ ਆਵਾਜ਼ ਚੱਕੀ ਗਈ ਤਾਂ ਉਹ ਉਹ ਬ੍ਰਦਰ ਨੇ ਵੀ ਆਵਾਜ਼ ਚੱਕੀ ਤੇ ਜਦੋਂ ਉਹਦੇ ਨਾਲ ਹੱਥੋ ਪਾਈ ਕੀਤੀ ਗਈ ਤਾਂ ਮੇਰੇ ਵੱਲੋਂ ਵੀ ਬੋਲਿਆ ਗਿਆ ਕਿ ਤੁਸੀਂ ਮੂਹ ਨਾਲ ਗੱਲ ਕਰੋ ਤੇ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਉਹ ਗੁੱਸੇ ਚ ਆ ਗਏ ਤੇ ਉਹਨਾਂ ਨੇ ਮੇਰੇ ਤੇ ਵੀ ਹੱਥ ਚੱਕਿਆ ਤੇ ਮੇਰੇ ਮੁੱਕਾ ਮਾਰਿਆ ਮੇਰਾ ਗਰਦਨ ਦੱਬੀ ਤੇ ਮੇਰੀ ਛਾਤੀ ਤੇ ਵੀ ਹੱਥ ਮਾਰਿਆ ਤੇ ਉਸ ਤੋਂ ਬਾਅਦ ਜਦੋਂ ਉਸ ਬੱਚੇ ਨੇ ਕਿਹਾ ਕਿ ਸਾਡੀ ਮਾਵਾਂ ਵਰਗੀ ਆ ਤੁਸੀਂ ਇਹਨਾਂ ਨਾਲ ਇਦਾਂ ਨਾ ਕਰੋ ਤੇ ਜੋ ਵੀ ਗੱਲ ਕਰਨੀ ਤੁਸੀਂ ਮੇਰੇ ਨਾਲ ਕਰੋ ਤਾਂ ਉਸ ਤੋਂ ਬਾਅਦ ਉਹ ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ ਕਾਫੀ ਉਹਨੂੰ ਕੁੱਟਿਆ ਮਾਰਿਆ ਗਿਆ ਮੁਰਚੇ ਨੂੰ ਹਾਂਜੀ ਬਾਈ ਕੋਲ ਕਿ ਕਿੰਨੇ ਚਿਰ ਤੁਸੀਂ ਉਹਦੇ ਸੇਵਾ ਨਿਭਾ ਰਹੇ ਸੀ ਸੱਚੀ हां जी मैं वैसे 10 ਸਾਲਾਂ ਤੋਂ ਉੱਥੇ ਜਾ ਰਹੀ ਸੀਗੀ ਪਰ ਹੁਣ 6-7 ਸਾਲਾਂ ਤੋਂ ਮੈਂ ਉੱਥੇ ਸੇਵਾ ਕਰ ਰਹੀ ਸੀਗੀ ਹਾਂਜੀ ਪਹਿਲਾਂ ਕਿਉਂ ਚੁੱਪ ਰਹੇ ਤੁਸੀਂ ਦੇਖੋ ਬਹੁਤ ਜ਼ਿਆਦਾ ਉੱਥੇ ਚੀਜ਼ਾਂ ਸੀਗੀਆਂ ਜਦ ਅਸੀਂ ਆਵਾਜ਼ ਚੱਕਣੀ ਵੀ ਚਾਹੀਤਾ ਸੀ ਉੱਥੇ ਦਾ ਜਿਹੜਾ ਮਾਹੌਲ ਸੀ ਦੇਖ ਕੇ ਨਹੀਂ ਚੱਕ ਪਾਏ ਅੱਜ ਡਰਾਇਆ ਧਮਕਾ ਰਿਆ ਜ਼ਿਆਦਾ ਸੀ ਇਹਦੇ ਵਿੱਚ ਕਿੰਨਾ ਕੁ ਸੱਚ ਹੈ ਕਿ ਤੇਰੀ ਬਿਮਾਰੀ ਦੂਰ ਹੋ ਜਾਂਦੀ ਹੈ ਹਾਂਜੀ ਐਕਚੁਅਲੀ ਥੋੜਾ ਜਿਹਾ ਉਹ ਕਰਦੇ ਨੇ ਥੋੜਾ ਡਰਦੇ ਨੇ ਐਕਚੁਅਲੀ ਜਿਹੜਾ ਉੱਥੇ ਪਖੰਡਵਾ ਚੱਲਦਾ ਸੀਗਾ ਉਹ ਬਿਲਕੁਲ ਝੂਠ ਸੀਗਾ ਪਾਸ ਉਹ ਬਿਲਕੁਲ ਸਾਰੇ ਗਾਲਾਂ ਕੱਢਦੇ ਨੇ ਜਦੋਂ ਉਹ ਕੱਲ ਜੇਲ੍ਹ ਦੇ ਵਿੱਚ ਗਿਆ ਉੱਥੇ ਸਾਨੂੰ ਬਹੁਤ ਸਾਰੀਆਂ ਕਾਲਾਂ ਆਈਆਂ ਕਿ ਤੁਸੀਂ ਬਹੁਤ ਚੰਗਾ ਕੰਮ ਕੀਤਾ ਜਿਹੜੇ ਤੁਸੀਂ ਭਾਣਾ ਨਾਲ ਖੜੇ ਹੋ ਤੇ ਅੱਜ ਸਾਨੂੰ ਵੀ ਡਰਾਇਆਤਮ ਘਾਰਿਆ ਜਾ ਰਿਹਾ ਕਿ ਤੁਸੀਂ ਪਿੱਛੇ ਹਟਜੋ ਕਿ ਤੁਹਾਡੇ ਦੇ ਵੀ ਕ੍ਰਾਸ ਪਰਚੇ ਕਰਾਇਆ ਜਾ ਰਹੇ ਨੇ ਇਸ ਟਾਈਮ ਇਹਨਾਂ ਦੀ ਫੈਮਲੀ ਤੇ ਸਾਡੀ ਫੈਮਲੀ ਤੇ ਕ੍ਰਾਸ ਪਰਚੇ ਕਰਾਏ ਜਾ ਰਹੇ ਨੇ ਕਿ ਤੁਸੀਂ ਪਿੱਛੇ ਹਟਜੋ ਪਰ ਅਸੀਂ ਡਰਨ ਵਾਲੇ ਨਹੀਂ ਸੀ ਭਰਾ ਦੋਨੋਂ ਨਾਲ ਖੜੇ ਸਾਡੇ ਜਥੇਦਾਰ ਸਾਹਿਬ ਨਾਲ ਖੜੇ ਨੇ ਅਸੀਂ ਪਿੱਛੇ ਹਟਣ ਵਾਲੇ ਨਹੀਂ ਆ ਅਸੀਂ ਭੈਣਾਂ ਦੇ ਨਾਲ ਡੱਟ ਕੇ ਖੜਾਂਗੇ ਬਾਕੀ ਬਹੁਤ ਕੁਝ ਹੈ ਜੋ ਹੋਰ ਕੁਝ ਸਾਹਮਣੇ ਆਣ ਵਾਲਾ ਹੈ ਬਾਕੀ ਦੋ ਚਾਰ ਕੁੜੀਆਂ ਜਿਹੜੀਆਂ ਹੋਰ ਨੇ ਜਿਹੜਾ ਕਿ ਬਜਿੰਦਰ ਪਾਸਟਰ ਨੇ ਸ਼ੋਸ਼ਣ ਕੀਤਾ ਉਹਨਾਂ ਦਾ ਉਹ ਡਰਦੀਆਂ ਸਾਹਮਣੇ ਨਹੀਂ ਸੀ ਆ ਰਹੀਆਂ ਮੀਡੀਆ ਦੇ ਹੁਣ ਉਹ ਸਾਹਮਣੇ ਆਏ ਆਣ ਗਿਆ ਥੋੜੇ ਦਿਨਾਂ ਚ ਅਸੀਂ ਬਹੁਤ ਕੀਤਾ ਵੀ ਤੁਸੀਂ ਮੀਡੀਆ ਸਾਹਮਣੇ ਆ ਕੇ ਦੱਸੋ ਵੀ ਇਹ ਕੀ ਕਰਤੂਤ ਕੀਤੀ ਸੀ ਇਹਨੇ ਜਿਆਦਾ ਚੀਜ਼ਾਂ ਹੈ ਕਿ ਬਹੁਤ ਪ੍ਰੈਸ਼ਰ ਹੁੰਦਾ ਕਿ ਲੋਕ ਆਵਾਜ਼ ਨਹੀਂ ਆਪਣੀ ਚੁੱਕ ਸਕਦੇ अच्छा एक जो रोस्ट कर रहे हैं भाई जो आपके खिलाफ प्रोटेस्ट कर रहे हैं पास्टर बिजेंद्र ਦੇ ਹੱਕ ਚਾਹ ਰਹੇ ਉਹ ਕੋਣ ਲੋਕ ਹੈ ਜੀ ਸਰ ਉਹਨਾਂ ਦੇ ਆਪਣੇ ਕੁੱਦੇ ਲੋਗ ਹੈ ਆਪਣੀਆਂ ਆਈਡੀਆਜ਼ ਹੈ ਜਿਹੜੀ ਉਹਨਾਂ ਨੇ ਖੁਦ ਨੂੰ ਅਰੇਂਜ ਕਰਵਾਇਆ ਕਿ ਮੇਰੇ سپورਟ ਦੇ ਵਿੱਚ ਆਓ ਜੀ ਉਹੀ ਲੋਕ ਹੈਗੇ ਆ ਕੱਲ ਮੋਹਾਲੀ ਜਦੋਂ ਅਦਾਲਤ ਚਾਏ ਸੀ ਉਹਨਾਂ ਉਹ ਲੋਕ ਨੇ ਜਿਨ੍ਹਾਂ ਦੇ ਘਰੇ ਆਟਾ ਦਾਲ ਮਹੀਨੇ ਬਾਅਦ ਅੰਦਾ ਤਨਖਾਹ ਦਾ ਉਹ ਲੋਕ ਉਹਨਾਂ ਦੇ ਨਾਲ ਆਏ ਸੀ ਕੱਲ ਜਿਹੜੇ ਕੀ ਰੋਰ ਰਏ ਸੀਗੇ ਜਦੋਂ ਉਹਨਾਂ ਨੂੰ ਅਦਾਲਤ ਨੇ ਜੇਲ੍ਹ ਭੇਜ ਦਿੱਤਾ ਗਿਆ ਸੀਗਾ ਅਦਾਲਤ ਨੂੰ ਇਹ ਉਹ ਤੋਂ ਬਾਅਦ ਪੇੜ ਬੰਦੇ ਕਿਹਦੇ ਪੇੜ ਬੰਦੇ ਸੀਗੇ ਸਾਰੇ ਹੀ ਉਹ ਫਿਰ ਲੇਡੀਜ਼ ਰੋਣ ਲੱਗ ਗਏ ਸੀਗੇ ਪੀਟੀਸੀ ਨੂੰ ਉਹ ਸੇ ਦੇਖਣ ਲਾਈਵ ਦੇਖੇ ਹੁਣ ਡੇਲੀ ਪੋਸਟ ਤੇ ਕਿ ਉਹ ਪੇੜ ਬੰਦੇ ਸੀਗੇ ਲੇਡੀ ਸੀਗੀਆਂ ਬੱਸਾਂ ਭਰਕ ਭਰ ਕੇ ਆਈਆਂ ਸੀ ਹਾਲਾਤ ਖਰਾਬ ਕਰਨ ਬੜ ਲੇਕਿਨ ਇਦਾਂ ਦਾ ਸਾਡਾ ਮੋਹਾਲੀ ਪ੍ਰਸ਼ਾਸਨ ਨੇ ਆਪਣਾ ਕੋਈ ਖੂਨ ਨਹੀਂ ਦਿੱਤਾ ਤੇ ਹੁਣ ਜਿਹੜੀ ਦੂਜੀ ਗੱਲ ਹੈ ਕਿ ਸਾਨੂੰ ਕਪੂਰਤ ਲਾਲੇ ਚ ਵੀ ਨਾਇਆਂ ਚਾਹੀਦਾ ਸਾਡੇ ਜਨਰੇਤਾਰ ਸਾਹਿਬ ਨੇ ਅਕਾਲ ਤਖਤ ਉਹਨਾਂ ਨੇ ਸਾਨੂੰ ਬਹੁਤ ਹੌਸਲਾ ਦਿੱਤਾ ਕਿ ਤੁਹਾਡੇ ਨਾਲ ਹੈ ਪੂਰਾ ਪੰਜਾਬ ਅਸੀਂ ਤੁਹਾਡੇ ਨਾਲ ਅੱਜ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇ ਹੈਗੇ ਆ ਜਿਹੜੀਆਂ ਕੱਲ ਇੱਕ ਪਾਸਟਰ ਵਰਜਿੰਦਰ ਦੇ ਉੱਤੇ ਇੱਕ ਕੇਸ ਦੇ ਵਿੱਚ ਕਨਵਿਕਸ਼ਨ ਆਈ ਹੈਗੀ ਆ 2018 ਵਾਲੇ ਕੇਸ ਦੇ ਵਿੱਚ ਇੱਕ ਕੇਸ ਹੋਰ ਹੈ ਇੱਕ ਕੇਸ ਹੋਰ ਹੈਗਾ ਜਿਹਦੇ ਵਿੱਚ ਵਰਜਿੰਦਰ ਪਾਸਟਰ ਨੇ ਇੱਕ ਬੱਚੇ ਦਾ ਨਾਲ ਮੋਲਸਟੇਸ਼ਨ ਕੀਤੀ ਸੀ ਜਿਹਦੇ ਤੇ ਪਾਸਕੋ ਐਕਟ ਐਡ ਹੋਇਆ ਉਹ ਬੱਚੀ ਸਾਡੇ ਨਾਲ ਹੈਗੀ ਆ ਇੱਕ ਤੁਸੀਂ ਵੀਡੀਓ ਹੋਰ ਦੇਖੀ ਹੈਗੀ ਆ ਜਿਹਦੇ ਵਿੱਚ ਸੀਸੀਟੀਵੀ ਦੇ ਵਿੱਚ ਇੱਕ ਔਰਤ ਦੇ ਨਾਲ ਮਾਰਕੁਟਾਈ ਕੀਤੀ ਜਾਂਦੀ ਹੈ ਉਹ ਬੀਬੀ ਵੀ ਅੱਜ ਸਾਡੇ ਨਾਲ ਨੇ ਇਹ ਸਾਰੇ ਜਾਣੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਏ ਨੇ ਕਿਉਂਕਿ ਇਹਨਾਂ ਨੇ ਬਹੁਤ ਸਾਰੇ ਅਫਸਰਾਂ ਦੇ ਦਰਵਾਜ਼ੇ ਖੜਾ ਗਏ ਨੇ ਕਿਤੇ ਗੱਲ ਸੁਣੀ ਗਈ ਕਿਤੇ ਨਹੀਂ ਸੁਣੀ ਗਈ ਜਿਹੜੀ ਉਹ ਪੁਰਾਣੀ ਰੀਤ ਹੈਗੀ ਆ ਧੀ ਚਾਹੇ Hindu ਦੀ ਹੋਵੇ Sikh ਦੀ ਹੋਵੇ Musalman ਦੀ ਹੋਵੇ ਉਹਦੀ ਰੱਖਿਆ ਕਰਨਾ ਖਾਲਸੇ ਦਾ ਫਰਜ਼ ਹੈ ਉਸ ਰੀਤ ਦੇ ਉਸ ਰੀਤ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇਹ ਭੈਣਾ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੀਆਂ ਨੇ ਜਥੇਦਾਰ ਸਾਹਿਬ ਨੂੰ ਇਹਨਾਂ ਨੇ ਅਰਦਾਸ ਕੀਤੀ ਹੈਗੀ ਆ ਤੇ ਜਥੇਦਾਰ ਸਾਹਿਬ ਨੇ ਇਹਨਾਂ ਦੇ ਹੱਕ ਦੇ ਵਿੱਚ ਖੜਨ ਦਾ ਤੇ ਹਰ ਜਿਹੜੀ ਮੌਨਕਨ ਸਹਾਇਤਾ ਹੋਏਗੀ ਹਰ ਉਸ ਅਫਸਰ ਹਰ ਉਸ ਜਗ੍ਹਾ ਗੱਲ ਕਰਨ ਦੀ ਉਹਨਾਂ ਨੇ ਜਿਹੜਾ ਹੈਗਾ ਆ ਇਹ ਆਸਵਾਸ਼ਨ ਦਿੱਤਾ ਹੈਗਾ ਤੇ ਉਹ ਇਹਨਾਂ ਦੇ ਨਾਲ ਖੜੇ ਨੇ ਬਾਕੀ ਹੁਣ ਤੁਸੀਂ ਜਿਹੜੇ ਵੀ ਸਵਾਲ ਕਰਨੇ ਨੇ ਉਹ ਭੈਣਾਂ ਨਾਲ ਕਰ ਸਕਦੇ ਹੋ ਸਿਮਰਨਜੀਤ ਸਿੰਘ ਮਾਨ ਇਸ ਇਸ ਸੀਰ ਦੇ ਵਿੱਚ ਹਿੰਦੂ ਤੇ ਇਹ ਬਹੁਤ ਵਧੀਆ ਗੱਲ ਹੋਈ ਆ ਅੱਜ ਅਸੀਂ ਅਕਾਲ ਤਖਤ ਸਾਹਿਬ ਖੜੇ ਆ ਸਿਮਰਨਜੀਤ ਸਿੰਘ ਮਾਨ ਇਹ ਹਿੰਦੂ ਜੱਥੇਬੰਦੀ ਤੋਂ ਨੇ ਮੈਂ ਸਿੱਖ ਜੱਥੇਬੰਦੀ ਤੋਂ ਆ ਇੱਕ ਇੱਕ ਬਹੁਤ ਵਧੀਆ ਨਵੀਂ ਸ਼ੁਰੂਆਤ ਹੋਈ ਹੈ ਕਿ ਹਿੰਦੂ ਸਿੱਖ ਜੱਥੇਬੰਦੀਆਂ ਇੱਕ ਸਟੇਜ ਤੇ ਆ ਰਹੀਆਂ ਨੇ ਪੰਜਾਬ ਦੇ ਪੰਜਾਬ ਦੇ ਭਲੇ ਦੇ ਲਈ ਹਾਂਜੀ ਅਸੀਂ ਸਭ ਪੁਜੀਤ ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਆ ਜੀ ਅਸੀਂ ਦਰਬਾਰ ਸਾਹਿਬ ਆਏ ਸੀਗੇ ਆਪਣੀ ਆਸ ਲੈ ਕੇ ਆਏ ਸੀ ਸਾਨੂੰ ਇਨਾਂ ਨੇ ਜਥੇਦਾਰ ਸਾਹਿਬ ਨੇ ਬਹੁਤ ਹੌਸਲਾ ਦਿੱਤਾ ਕਿ ਤੁਹਾਡੇ ਨਾਲ ਹੈ ਪੂਰਾ ਪੰਜਾਬ ਤੁਹਾਡੇ ਨਾਲ ਹੈ ਸਾਡੀ ਪ੍ਰਸ਼ਾਸਨ ਨੇ ਪਹਿਲਾਂ ਕੋਈ ਨਹੀਂ ਸੁਣੀ ਨਾ ਕਿਸੇ ਪੁਲਿਸ ਨੇ ਸੁਣੀ ਸਾਡੀ ਕਪੂਰਥਲਾ ਪੁਲਿਸ ਨੇ ਕੋਈ ਨਹੀਂ ਸੀ ਸੁਣੀ ਜਦੋਂ ਅੱਜ ਇਹਨਾਂ ਦੇ ਕੋਲ ਆਏ ਸਾਨੂੰ ਹੌਸਲਾ ਦਿੱਤਾ ਇਹਨਾਂ ਨੇ ਕਾਲ ਵੀ ਕਰਨਗੇ ਔਰ ਸਾਨੂੰ ਬਹੁਤ ਸਾਰਾ ਹੌਸਲਾ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਹਨਾਂ ਤੇ ਕਿ ਸਾਨੂੰ ਅੱਜ ਇਹ ਨਾਲ ਨੇ ਬਾਕੀ ਅਸੀਂ ਬਹੁਤ ਜਿਹੜਾ ਇਹ ਕ੍ਰਿਸ਼ਨ ਪਾਈ ਕਰ ਰਹੇ ਨੇ ਬਦਨਾਮ ਕਰ ਰੱਖਿਆ ਬਲਜਿੰਦਰ ਪਾਸਟਰ ਨੇ ਉਹ ਉਸ ਨਾਂ ਤੇ ਉਹ ਕਲੰਕ ਸੀ ਬਲਜਿੰਦਰ ਪਾਸਟਰ ਨੂੰ ਕਲੰਕ ਸੀਗਾ ਇੱਕ ਬਲਜਿੰਦਰ ਪਾਸਟਰ ਇੱਕ 크੍ਰਿਸਚਨ ਧਰਮ ਦੇ ਨਾਂ ਤੇ ਉਹ ਕਲੰਕ ਸੀਗਾ ਇੱਕ ਜਾਦੂਗਰ ਸੀਗਾ ਲੋਕਾਂ ਨਾਲ ਉਹ ਚਾਂਸੇ ਦੇ ਕੇ ਉਹਨਾਂ ਨੂੰ ਆਪਣੇ ਬਲੇਵਜ ਬਣਾ ਕਰਦਾ ਸੀਗਾ ਜੀ ਤੇ ਉੱਥੇ ਜਾ ਕੇ ਉਹ ਪਲਾਨ ਕਰਦਾ ਸੀਗਾ ਵੀ ਬੀਲ ਚੇਤੇ ਬਹਿ ਜਾਏ ਕੋਈ ਹਸਪੀਟਲ ਚ ਬੰਦਾ ਵੀ ਕਹਿੰਦਾ ਮੈਂ ਠੀਕ ਕਰਦਾ ਪਰ ਇਦਾਂ ਦਾ ਕੁਝ ਨਹੀਂ ਸੀਗਾ ਸਭ ਝੂਠ ਸੀਗਾ ਉਹ ਅੰਦਰ ਜਿਹੜਾ ਚਰਚ ਦੇ ਅੰਦਰ ਕੰਮ ਚੱਲਦਾ ਸੀਗਾ ਉੱਥੇ ਕੁੜੀਆਂ ਨੂੰ ਛੇੜਛਾੜ ਕਰਨੀ ਮੈਂ মিডিਏ ਸਾਹਮਣੇ ਦੱਸ ਨਹੀਂ ਸਕਦਾ ਜਿਹੜੇ ਉੱਥੇ ਕੰਮ ਚੱਲਦੇ ਨੇ ਸਾਡੀਆਂ ਹੋਰ ਪੈਣਾ ਬਹੁਤ ਨੇ ਜਿਹੜੀਆਂ ਉੱਥੇ ਤੰਗ ਪਰੇਸ਼ਾਨ ਨੇ ਹੁਣ ਉੱਥੋਂ ਨਿਕਲ ਕੇ ਬਾਹਰ ਨਿਕਲਣਗੇ ਸਾਨੂੰ ਬਹੁਤ ਸਾਰੀਆਂ ਭੈਣਾਂ ਸਾਡੇ ਸਾਹਮਣੇ ਆਣ ਗਈਆਂ ਕੁੜੀ ਮੁੰਡਾ ਜਿਹੜਾ ਜਿੱਦ ਕਰਕੇ ਲੜਾਈ ਸ਼ੁਰੂ ਹੋਈ ਸੀ ਉਹਨਾਂ ਨੂੰ ਕੁੱਟ ਮਾਰ ਸ਼ੁਰੂ ਉਹਨੇ ਹੈਲਪ ਮੰਗੀ ਸੀ ਇੱਕ ਜਿਹੜੀ ਵੀਡੀਓ ਤੁਸੀਂ ਕੈਮਰੇ ਰਾਹੀਂ ਦੇਖੀ ਵੀ ਸੀ ਜੀ ਉਹਦੇ ਵਿੱਚ ਉਹਨਾਂ ਤੋਂ ਹੈਲਪ ਮੰਗੇ ਇਹਨਾਂ ਭੈਣ ਤੋਂ ਰਣਜੀਤ ਤੋਂ ਹੈਲਪ ਮੰਗੀ ਸੀ ਉਹਨਾਂ ਨੇ ਉਹ ਤੋਂ ਬਾਅਦ ਜਦੋਂ ਪਾਸਟਰ ਦੀ ਮੀਡੀਆ ਸਾਹਮਣੇ ਵੀਡੀਓ ਵਾਇਰਲ ਹੋਈ ਕੁੱਟ ਵਾਲੀ ਲੈਪਟਾਪ ਮਾਰਦੇ ਦੀ ਉਹ ਤੋਂ ਬਾਅਦ ਪਤਾ ਲੱਗਿਆ ਕਿ ਇਹ ਪਾਸਟਰ ਪਾਸਟਰ ਨਹੀਂ ਇਹ ਇੱਕ ਕਟਿਆ ਇਨਸਾਨ ਹੈ ਕਿ ਕਿਵੇਂ ਕੁੜ ਦਾ ਨਜ਼ਰ ਆ ਰਿਹਾ ਕੋਈ ਵੀ ਧਰਮ ਇਦਾਂ ਦਾ ਨਹੀਂ ਕਰਦਾ ਨਾ ਕੋਈ ਸਾਡੇ ਧਰਮ ਚ ਦਾ ਵੈਸੇ ਹੈ ਹੀ ਨਹੀਂ ਕਿ ਇਦਾਂ ਦੇ ਕੋਈ ਉਹ ਕਰੇ ਹੁਣ ਉਹਨੂੰ ਕੱਲ ਅਦਾਲਤ ਨੇ ਸਜ਼ਾ ਦਿੱਤੀ ਹੈ ਪਟਿਆਲੇ ਜੇਲ੍ਹ ਚ ਭੇਜ ਚੁੱਕਿਆ ਤੇ ਉਹ ਇੱਕ ਤਰੀਕ ਨੂੰ ਸਜ਼ਾ ਦੱਸੀ ਜਾਊਗੀ ਉਹ 10 ਸਾਲ ਦੀ ਹੈ 20 ਸਾਲ ਦੀ ਹੈ ਉਹ ਦੱਸਿਆ ਜਾਊਗਾ ਮਾਨਿਕ 1 ਅਪ੍ਰੈਲ ਨੂੰ ਬਾਕੀ ਤੁਸੀਂ 2 ਮਿੰਟ ਤੁਸੀਂ ਗੱਲ ਕਰ ਸਕਦੇ ਇੱਕ ਬੇਨਤੀ ਕਰ ਦਵਾਂ ਪਖੰਡਵਾਦ ਜਿਹੜਾ ਹੈਗਾ ਡੇਰਾਵਾਦ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਫੈਲਿਆ ਹੋਇਆ ਜਿਹੜਾ ਪਾਸਟਰ ਬਰਜੰਦਰ ਹੈਗਾ ਇਹਨੇ ਈਸਾਈਅਤ ਨੂੰ ਵੀ ਕਲੰਕਿਤ ਕੀਤਾ ਬਲਾਤਕਾਰੀ ਪਾਸਟਰ ਬਰਜੰਦਰ ਆ ਪਰ ਕਲੰਕਿਤ ਈਸਾਈਅਤ ਹੋ ਗਈ ਅਸੀਂ ਬੇਨਤੀ ਕਰਦੇ ਹਾਂ ਈਸਾਈਆਂ ਨੂੰ ਵੀ ਈਸਾਈ ਭਾਰੇਚਾਰੇ ਨੂੰ ਵੀ ਕਿਉਂਕਿ ਤੁਹਾਡੇ ਧਰਮ ਦਾ ਮਾਮਲਾ ਆ ਤੁਹਾਨੂੰ ਇਸ ਤੇ ਸੰਗਿਆਨ ਲੈਣਾ ਚਾਹੀਦਾ ਤੁਹਾਨੂੰ ਵੀ ਇਸ ਲੜਾਈ ਦੇ ਵਿੱਚ ਨਾਲ ਆਣਾ ਚਾਹੀਦਾ ਤੇ ਇੱਕ ਬੇਨਤੀ ਹੋਰ ਕਰਦਾ ਕਿਸੇ ਵੀ ਇੱਕ ਇੱਕ ਸਾਡੇ ਕੋਲ ਵੀਡੀਓ ਹੋਰ ਆਈ ਆ ਇੱਕ ਭੈਣ ਦੇ ਲੱਤਾਂ ਮਾਰੀਆਂ ਗਈਆਂ ਉਸੇ ਡੇਰੇ ਦੇ ਵਿੱਚ ਮੈਂ ਉਹਨੂੰ ਚਰਚ ਨਹੀਂ ਕਮਾਂਗਾ ਸੀਨੇ ਦੇ ਵਿੱਚ ਲੱਤਾਂ ਮਾਰੀਆਂ ਗਈਆਂ ਉਹ ਭੈਣ ਇੰਨੀ ਡਰੀ ਹੋਈ ਆ ਜੀ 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 ਐਸੇ ਪਾਸਟਰ ਵੱਲੋਂ ਮੈਂ ਉਸ ਭੈਣ ਨੂੰ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਹਾਂ ਵੀ ਪੁੱਤਰ ਤੇਰੀ ਆਵਾਜ਼ ਸਾਡੇ ਤੱਕ ਪਹੁੰਚੀ ਸੀ ਪਰ ਅਸੀਂ ਤੇਰੇ ਤੱਕ ਪਹੁੰਚ ਨਹੀਂ ਕਰ ਸਕੇ ਕਿਉਂਕਿ ਤੂੰ ਡਰੀ ਹੋਈ ਆ ਅੱਜ ਤੇਰਾ ਦੋਖੀ ਸਲਾਖਾਂ ਦੇ ਪਿੱਛੇ ਆ ਪੁੱਤ ਇੱਕ ਵਾਰੀ ਤੂੰ ਸਾਹਮਣੇ ਆ ਤੇਰੇ ਨਾਲ ਖੜੇ ਆ ਹਿੰਦੂਸ ਜਥੇਬੰਦੀਆਂ ਖੜਨਗੀਆਂ ਸਿੱਖ ਜਥੇਬੰਦੀਆਂ ਖੜਨਗੀਆਂ ਪੰਜਾਬ ਦੀਆਂ ਬਹੁਤ ਜਥੇਬੰਦੀਆਂ ਇੰਨਾ ਬੱਚੀਆਂ ਦੇ ਨਾਲ ਇੰਨਾ ਪਹਿਣਾ ਦੇ ਨਾਲ ਖੜਨ ਨੂੰ ਤਿਆਰ ਨੇ ਤੇ ਰਲ ਕੇ ਲੜਨ ਨੂੰ ਤਿਆਰ ਨੇ ਜਿਹਦੇ ਨਾਲ ਵੀ ਚਾਹੇ ਕਿਸੇ ਗੁਰਦੁਆਰੇ ਦੇ ਵਿੱਚ ਚਾਹੇ ਕਿਸੇ ਮੰਦਰ ਦੇ ਵਿੱਚ ਜਾਂ ਕਿਸੇ ਜਿੱਦਾਂ ਨਨਕਾਣਾ ਸਾਹਿਬ ਦੇ ਵਿੱਚ ਉਹ ਜਿਹੜਾ ਇਹ ਅਬ ਅਮਰਤਪਾਲ ਮੈਰੋ ਨੇ ਗੱਲ ਗੱਲ ਕੀਤੀ ਸੀ ਕਿੱਤੇ ਵੀ ਕਿਸੇ ਡੇਰੇ ਚ ਜਾਂ ਕਿਤੇ ਵੀ ਕੋਈ ਇਦਾਂ ਦੀ ਗੱਲ ਹੁੰਦੀ ਹੈਗੀ ਆ ਅਸੀਂ ਖੜੇ ਆ ਅਕਾਲ ਤਖਤ ਸਾਹਿਬ ਨੇ ਵੀ ਇਹ ਸਾਨੂੰ ਥਾਪੜਾ ਦਿੱਤਾ ਹੈਗਾ ਕਿ ਲੜੋ ਤੇ ਅਕਾਲ ਤਖਤ ਸਾਹਿਬ ਸਾਡੇ ਪਿੱਠ ਦੇ ਪਿੱਛੇ ਖੜਿਆ ਇਹ ਸੱਚੇ ਪਾਤਸ਼ਾਹ ਦਾ ਦਰ ਔਰ ਇਹ ਉਹ ਦਰਵਾਜਾ ਜੋ ਸ਼ਰਨ ਆਵੇ ਤੇ ਸਕੰਠ ਲਾਵੇ ਇਹ ਬਿਰਧ ਸੁਆਮੀ ਸੰਦਾ ਸੱਚੇ ਪਾਤਸ਼ਾਹ ਦਾ ਦਰ ਹਮੇਸ਼ਾ ਮਜਲੂਮਾਂ ਦੇ ਲਈ ਢੀਂਗਾ ਭੈਣਾ ਦੇ ਲਈ ਖੜਿਆ ਵਾ ਉਹਨਾਂ ਦਾ ਸਹਾਰਾ ਬਣਿਆ ਜੀ ਔਰ ਜੋ ਵੀ ਅੱਜ ਮੇਰੀਆਂ ਭੈਣਾਂ ਨੇ ਤਿੰਨ ਆਨੇ ਆਣ ਕੇ ਸੱਚੇ ਪਾਤਸ਼ਾਹ ਦੇ ਦਰ ਘਰ ਤੇ ਆਣ ਕੇ ਫਰਿਆਦ ਕੀਤੀ ਆ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰ ਘਰ ਤੇ ਤੋਂ ਉਹਨਾਂ ਦਾ ਦਰਦ ਬਹੁਤ ਵੱਡਾ ਔਰ ਦਰਦ ਇਹ ਸਾਰੇ ਪੰਜਾਬ ਨੂੰ ਸਾਰੇ ਪੰਥ ਨੂੰ ਔਰ ਮੈਂ ਪੰਥ ਦੀ ਗੱਲ ਨਹੀਂ ਕਰਦਾ ਜਿੰਨੇ ਵੀ ਧਰਮ ਦੇ ਲੋਕ ਆ ਉਹ ਭਾਵੇਂ ਕਿਸੇ ਵੀ ਧਰਮ ਦੇ ਆ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਆ ਰੱਬੀ ਗੁਣਾ ਨੂੰ ਪਿਆਰ ਕਰਨ ਵਾਲੇ ਆ ਉਹਨਾਂ ਨੂੰ ਇਸ ਧੀ ਦੀ ਫਰਿਆਦ ਜ਼ਰੂਰ ਸੁਣਨੀ ਚਾਹੀਦੀ ਆ ਔਰ ਜੋ ਕੁਝ ਵੀ ਉਸ ਬੱਚੀ ਨੇ ਕਿਹਾ ਥੋੜੇ ਸਮੇਂ ਬਾਅਦ ਤੁਹਾਨੂੰ ਸਾਰਾ ਕੁਝ ਮਿਲ ਜਾਊਗਾ ਜੋ ਅਸੀਂ ਕਿਹਾ ਉਹ ਵੀ ਤੁਹਾਨੂੰ ਮਿਲ ਜਾਊਗਾ ਪਰ ਮੈਂ ਸੱਚੇ ਪਾਤਸ਼ਾਹ ਦੇ ਦਰ ਦੇ ਸੇਵਕ ਹੋਣ ਦੇ ਨਾਤੇ ਤੇ ਕਹਿਣਾ ਵਾ ਕਿ ਸ੍ਰੀ ਅਕਾਲ ਤਖਤ ਸਾਹਿਬ ਮਜਲੂਮਾਂ ਲਈ ਖੜਿਆ ਵਾ ਹਮੇਸ਼ਾ ਖੜਿਆ ਵਾ ਗੁਰੂ ਦਾ ਪੰਥ ਖੜਿਆ ਵਾ ਤੇ ਸ੍ਰੀ ਅਕਾਲ ਤਖਤ ਸਾਹਿਬ ਇਸ ਮਜਲੂਮ ਧੀ ਵਾਸਤੇ ਸਾਡੀ ਭੈਣ ਵਾਸਤੇ ਜ਼ਰੂਰ ਖੜੂਗਾ ਬਾਕੀ ਜੋ ਗੱਲਬਾਤ ਹੋਈ ਆ ਉਹ ਤੁਹਾਨੂੰ ਹੁਣੇ ਸਾਰੀ ਇਹ ਰਿਲੀਜ਼ ਕਰ ਦੇਣਗੇ ਮੈਂ ਤੇ ਦੁਨੀਆ ਭਰ ਦੇ ਜਿਹੜੇ ਇਨਸਾਫ ਪਸੰਦ ਲੋਕ ਆ ਉਹਨਾਂ ਨੂੰ ਇਹ ਆਖਦਾ ਵਾਂ ਕਿ ਤੁਸੀਂ ਜ਼ਰੂਰ ਇਹਨਾਂ ਗੱਲਾਂ ਤੇ ਗੌਰ ਕਰੋ ਕਿਉਂਕਿ ਬਾਬਾ ਸ਼ੇਖ ਫਰੀਦ ਸਾਹਿਬ ਦੇ ਬਚਨ ਨੇ ਨਾ ਭਈ ਫਰੀਦਾ ਲੋੜੈ ਦਾਖ ਬਜੂਰੀਆਂ ਕਿੱਕਰ ਬੀਜੈ ਜੱਟ ਹੰਡਾ ਏ ਉਨ ਕਤਾਇੰਦਾ ਪਹੰਦਾ ਲੋੜੈ ਪੱਟ ਇਹੋ ਜੇ ਬਿਰਤੀ ਦੇ ਲੋਕ ਜਿਹੜੇ ਸਾਡੀਆਂ ਧੀਆਂ ਭੈਣਾਂ ਪ੍ਰਤੀ ਇਹੋ ਜੀ ਸੋਚ ਰੱਖਦੇ ਆ ਇਹਨਾਂ ਦੀ ਜੇ ਪੁਸ਼ਪ ਪਨਾਹੀ ਕਰਾਂਗੇ ਤੇ ਜਿਵੇਂ ਬਾਬਾ ਫਰੀਦ ਜੀ ਨੇ ਆਖਿਆ ਨਾ ਕਿ ਕਿਕਰਾਂ ਬੀਜ ਕੇ ਬਜਨੌਰ ਦੀਆਂ ਦਾਖਾਂ ਨਹੀਂ ਖਾਧੀਆਂ ਜਾ ਸਕਦੀਆਂ ਇਹ ਮਾੜੀ ਬਿਰਤੀ ਵਾਲੇ ਲੋਕਾਂ ਦੀ ਕੋਈ ਵੀ ਪੁਸ਼ਪ ਪਨਾਹੀ ਕਰੇ ਉਹਦੇ ਨਾਲ ਕਿਸੇ ਦਾ ਨਹੀਂ ਭਲਾ ਹੋਣਾ ਕਿਸੇ ਸਮਾਜ ਦਾ ਨਹੀਂ ਹੋਣਾ ਕਿਸੇ ਧਰਮ ਦਾ ਨਹੀਂ ਹੋਣਾ ਔਰ ਇਸ ਮਸਲੇ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਇੱਕ ਮੁੱਠ ਹੋਣਾ ਚਾਹੀਦਾ ਪੰਜਾਬ ਦੀ ਇੱਕ ਸਾਈਕੀ ਆ ਸਾਡੇ ਪੰਥ ਦੀ ਵੀ ਆ ਅਸੀਂ ਇਹ ਸਮਝਦੇ ਹਾਂ ਆਪਣੇ ਤੋਂ ਛੋਟੀਆਂ ਸਾਡੀਆਂ ਧੀਆ ਵਾਂ ਬਰਾਬਰ ਦੀਆਂ ਭੈਣਾਂ ਵਾਂ ਵੱਡੀਆਂ ਸਾਡੀਆਂ ਮਾਵਾਂ ਵਾਂ ਜਿਸ ਪੰਜਾਬ ਦੀ ਧਰਤੀ ਤੇ अनेका ਵਾਰੀ ਮਜਲੂਮਾਂ ਲਈ ਇਥੋਂ ਜਥੇ ਜਾਂਦੇ ਰਹੇ ਹੁਣ ਸਹਬਜ਼ਾਦਾ ਬਾਬਾ ਜੀ ਸਿੰਘ ਬੱਸੀ ਪਠਾਣਾ ਦੇ ਹਾਕਮ ਦੇ ਨਾਲ ਕੱਲ ਹੀ ਲੜੇ ਹੋਦੋਂ ਆਨੰਦਪੁਰ ਸਾਹਿਬ ਦੇ ਨੇੜੇ ਕਿਉਂਕਿ ਉਹ ਇੱਕ ਗਰੀਬ ਦੀ ਪਤਰੀ ਨੂੰ ਲੈ ਗਿਆ ਧੱਕਾ ਆਇਆ ਤੋ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ ਦਰ ਘਰ ਹਮੇਸ਼ਾ ਤੱਕੇ ਦੇ ਖਿਲਾਫ ਖੜਿਆ ਵਾ ਤੇ ਖੜੂਗਾ ਬਾਕੀ ਭੈਣਾ ਆਉਂਦੀਆਂ ਤੁਸੀਂ ਉਹਨਾਂ ਨਾਲ ਵੀ ਗੱਲ ਕਰ ਲਿਓ ਬਾਕੀ ਜੋ ਅੰਦਰ ਗੱਲਬਾਤ ਹੋਈ ਓ ਥੋੜੇ ਸਮੇਂ ਤੁਹਾਡੇ ਸਾਹਮਣੇ ਆਜੋਗੀ ਵਾਹਿਗੁਰੂ ਜੀ ਕਾ ਖਾਲਸਾ ਜੀ ਸਤਿ ਸ੍ਰੀ ਅਕਾਲ ਜੀ ਤਿਵਾਰ ਹੈਗੇ ਨੇ ਉਹ ਦੁਬਾਇਆ ਜਾ ਰਿਹਾ ਉਹ ਮਹਿਲਾ ਕਹਿ ਰਹੀ ਹੈ ਕਿ ਮੈਨੂੰ ਮਾਰ ਦੇ ਦਮ ਕਿ ਉਹ ਜੋ ਵੀ ਜੋ ਵੀ ਉਹਨਾਂ ਨੇ ਆਖਿਆ ਨਾ ਮੈਂ ਸੁਣਿਆ ਜਾਂ ਮੈਂ ਜੋ ਗੱਲ ਕੀਤੀ ਆ ਜੀ ਉਹ ਤੁਹਾਡੇ ਸਾਹਮਣੇ ਥੋੜੇ ਸਮੇਂ 'ਚ ਤੁਹਾਡੇ ਇਕੱਲੇ-ਇਕੱਲੇ ਦੇ ਕੋਲ ਹੁਣੇ ਗੱਲ ਪਾਉਣ ਦਾ ਸਾਸ। ਅਸੀਂ ਵੀ ਕੱਟ ਗਿਣਤੀ 'ਚ ਆਂ। ਦੂਜੇ ਵੀ ਕੱਟ ਗਿਣਤੀ 'ਚ ਆ। ਆਪਾਂ ਸਾਰਿਆਂ ਨੂੰ ਮਿਲ ਕੇ ਚੱਲਣਾ ਚਾਹੀਦਾ। ਕਿਸੇ ਪਾਸੇ ਵੀ ਮਾੜੇ ਤੱਤਾ ਉਹਨਾਂ ਦੀ ਨਿਸ਼ਾਨਦੇਹੀ ਕਰਨੀ ਚਾਹੀਦੀ।